ਹੁਣ ਉਹਨੇ ਸਾਡੇ ਪਿੰਡ 'ਚ ਫਲਾਣੇ ਨੇ ਇੰਨਾ ਕੀਤਾ, ਮੈਂ ਇਸ ਤੋਂ ਹੋਰ ਵਧੀਆ ਕਰਨਾ। ਇਹ ਇੱਕ ਐਸੀ ਦੌੜ ਤੇ ਹੋੜ ਹੈ ਜਿਹਦੇ ਵਿੱਚ ਖੋਜਾਂ ਇਹ ਕਹਿੰਦੀਆਂ ਨੇ ਕਿ ਨੌਕਰੀ ਵਾਲਾ ਜਿਹੜਾ ਬੰਦਾ ਹੈ ਨਾ, ਉਹ 2 ਦਿਨ ਦੇ ਵਿੱਚ ਆਪਣੀ 10 ਸਾਲ ਦੀ ਕਮਾਈ ਉਡਾ ਦਿੰਦਾ। ਤੁਸੀਂ ਹਿਸਾਬ ਲਾ ਲਓ, ਉਹਦੀਆਂ ਸੇਵਿੰਗ ਸਭ ਉੱਡ ਜਾਂਦੀਆਂ ਨੇ। ਤੇ ਜਿਹੜਾ ਕਿਸਾਨ ਵੀ ਹੈ, ਦੂਜਾ ਵੀ ਹੈ, ਜਿਹੜਾ ਇਹ ਇਹੋ ਜਿਹਾ ਖਰਚਾ ਕਰਦਾ ਨਾ, 10 ਸਾਲ ਇਸ ਕੁਚੱਕਰ ਤੋਂ ਨਿਕਲ ਨਹੀਂ ਪਾਉਂਦਾ। ਔਰ ਜਿਹੜੀ ਉਕਸਾਹਟ ਵਾਲੀ ਗੱਲ ਹੈ, ਮੈਂ ਉਹਦੀ ਤੁਹਾਨੂੰ ਜ਼ਿਕਰ ਕਰਦਾ। ਇਹ ਇਕੱਲੇ ਵਿਆਹ ਨਹੀਂ ਨੇ, ਹੋਰ ਸਾਰੀਆਂ ਸਾਡਾ ਸਾਰਾ ਕੁਝ ਹੀ ਵਿਗੜਿਆ ਪਿਆ, ਵਿਖਾਵੇ 'ਚ ਪਏ ਪਏ। ਮਤਲਬ ਪੰਜਾਬ ਵਿੱਚ ਤੇ ਮਰਨਾ ਵੀ ਮਹਿੰਗਾ ਹੋ ਗਿਆ ਹੈ। ਵਿਆਹ ਤੇ ਤੁਸੀਂ ਸਾਲ ਲੇਟ ਕਰ ਲੋਗੇ ਵੀ ਪੈਸਾ ਫੜਨਾ ਹੈ ਜਾਂ ਇਕੱਠਾ ਕਰਨਾ ਹੈ ਜਾਂ ਕੀ ਕਰਨਾ ਹੈ, ਮਰਨਾ ਤੇ ਤੁਸੀਂ ਲੇਟ ਵੀ ਨਹੀਂ ਕਰ ਸਕਦੇ। ਸਾਡੇ ਤੇ ਮਰਨੇ ਦੀ ਰੋਟੀ ਵਿਆਹਾਂ ਤੋਂ ਵਧੀਆ ਹੋ ਗਈ ਹੈ ਜੀ। ਤੇ ਲੋਕੀ ਦਬੀ ਆਵਾਜ਼ 'ਚ ਗੱਲ ਕਰਦੇ ਨੇ ਵੀ ਇਹ ਵਧੀਆ ਯਾਰ, ਉੱਥੇ ਤੇ ਸ਼ਗਨ ਦੇਣਾ ਪੈਂਦਾ, ਇੱਥੇ ਸ਼ਗਨ ਵੀ ਨਹੀਂ ਦੇਣਾ ਪੈਂਦਾ। ਪਰ ਇਹਨਾਂ 8 ਸਾਲਾਂ ਦੇ ਵਿੱਚ ਮੈਂ ਦੇਖਿਆ ਬੜੀ ਚੇਂਜ ਆ ਗਈ। ਪਹਿਲਾਂ ਅਸੀਂ ਕਹਿੰਦੇ ਹੁੰਦੇ ਸੀ ਕਿ ਮਰਨੇ ਤੇ ਰੋਟੀ ਨਾ ਕਰੋ ਭਾਈ, ਹੈ ਨਾ?
ਹਾਂਜੀ।
ਮਰਨੇ ਦੀ ਰੋਟੀ ਜਿਹੜੀ ਹੈ ਨਾ, ਸਿਰਫ ਬਾਹਰੋਂ ਆਏ ਰਿਸ਼ਤੇਦਾਰਾਂ ਵਾਸਤੇ ਹੋਵੇ, ਬਾਹਰੋਂ ਆਇਆਂ ਵਾਸਤੇ, ਦੋਸਤ ਮਿੱਤਰ ਵੀ ਹੋਣ। ਮੈਂ ਲੁਧਿਆਣੇ ਤੋਂ ਜਲੰਧਰ ਜਾਵਾਂ ਭੋਗ ਤੇ ਰੋਟੀ ਖਾ ਲਵਾਂ ਉੱਥੇ, ਪਰ ਜੇ ਮੈਂ ਆਪਣੇ ਘਰ ਦੇ ਨੇੜੇ 10 ਮਿੰਟ 15 ਮਿੰਟ ਦੇ ਚੱਲਿਆ, ਮੈਂ ਕਿਉਂ ਅਗਲੇ ਤੇ ਬੋਝ ਪਾਵਾਂ ਭਾਈ?
ਪਰ ਇਹ ਸਮਝਦਾਰੀ ਆਪਦੀ ਵੀ ਚਾਹੀਦੀ ਹੈ ਨਾ। ਹੁਣ ਜੇ ਕੋਈ ਰਿਸ਼ਤੇਦਾਰ ਆ ਹੀ ਗਿਆ ਤਾਂ ਫਿਰ ਉਹ ਤਾਂ ਗੁੱਸਾ ਮੰਨੂ।
ਇਹ ਹੁਣ ਸਮਝ ਆਣੀ ਸ਼ੁਰੂ ਹੋ ਗਈ ਜੇ ਗੁਰਦੀਪ ਜੀ। ਮੈਂ ਉਹਨਾਂ ਦਿਨਾਂ ਦੇ ਵਿੱਚ ਇੱਕ ਸਾਡੇ ਕੋਲ ਨਾ WhatsApp ਦਾ ਸੁਨੇਹਾ ਆਇਆ ਸੀ। ਆਪਾਂ ਕਹਿੰਦੇ ਆ ਸੋਸ਼ਲ ਮੀਡੀਆ ਦਾ ਜਿਹੜਾ ਨੁਕਸਾਨ ਦੀ ਗੱਲ ਕਰਦੇ ਆ, ਮੈਂ ਤੁਹਾਨੂੰ ਇਹਦੇ ਫਾਇਦੇ ਦੀ ਗੱਲ ਕਰਦਾ ਜੀ। ਕਿਸੇ ਭਲੇ ਪੁਰਸ਼ ਨੇ ਸੋਸ਼ਲ ਮੀਡੀਆ ਤੇ WhatsApp ਤੇ ਸੁਨੇਹਾ ਪਾਇਆ, ਭਾਈ ਵੀ ਆਪਣੇ ਨਗਰ ਪਿੰਡ ਦੇ ਵਿੱਚ ਭੋਗਾਂ ਦੀ ਰੋਟੀ ਨਾ ਖਾਓ। ਮੈਨੂੰ ਬੜਾ ਚੰਗਾ ਲੱਗਾ। ਉਹਨਾਂ ਦਿਨਾਂ 'ਚ ਇਹ ਕਿਤਾਬ ਛਪ ਰਹੀ ਸੀ, ਮੈਂ ਉਹ ਮੈਸੇਜ ਨੂੰ ਐਜ਼ ਸੱਚ ਕਿਤਾਬ ਹੀ ਛਾਪ ਦਿੱਤਾ। ਹੁਣ ਤੁਸੀਂ ਲਹਿਰ ਚਲਾ ਰਹੇ ਹੋ ਤੇ ਮੇਰੇ ਕੋਲੋਂ ਕਿਸੇ ਸਟੇਜ ਤੇ ਬੋਲਿਆ ਗਿਆ ਵੀ ਭਾਈ ਮੈਂ ਨਹੀਂ ਭੋਗਾਂ ਤੇ ਰੋਟੀ ਖਾਵਾਂਗਾ। ਹੁਣ ਮੈਂ ਬੋਲ ਬੈਠਾ, ਹੁਣ ਤੇ ਮੈਂ ਖਾ ਹੀ ਨਹੀਂ ਸਕਦਾ। ਕਿਸੇ ਨੇ ਦੇਖ ਲਿਆ, ਕਹਿੰਦੇ ਲਓ ਜੀ ਤੁਸੀਂ ਤਾਂ ਕਹਿੰਦੇ ਸੀ ਆਪ ਖਾਂਦੇ ਪਏ ਹੋ, ਹੈ ਨਾ? ਅੱਛਾ, ਪਹਿਲਾਂ ਦਿਨਾਂ ਦੇ ਵਿੱਚ ਮੈਂ ਦੇਖਿਆ ਸੀ ਮੈਂ ਨਹੀਂ ਸੀ ਖਾਂਦਾ। ਹੁਣ ਬਹੁਤ ਵੱਡੀ ਗਿਣਤੀ 'ਚ ਲੋਕੀ, ਮੈਂ ਕਹਾਂਗਾ, ਰੱਜ ਗਏ ਨੇ, ਰੱਜੇ ਪੁੱਜੇ ਹੋ ਗਏ ਨੇ, ਸਮਝਦਾਰ ਹੋ ਗਏ ਨੇ। ਉਹ ਕਹਿੰਦੇ ਅਸੀਂ ਨਹੀਂ ਖਾਣੀ, ਘਰ ਦੇ ਨੇੜੇ ਆ, ਮੈਂ ਖਾ ਕੇ ਜਾਵਾਂ ਜਾਂ ਆ ਕੇ ਖਾਵਾਂ, ਮੈਂ ਕਿਉਂ ਉਹਦੇ ਤੇ ਬੋਝ ਪਾਵਾਂ? ਅੱਛਾ, ਬੜੇ ਸਾਰੇ ਲੋਕਾਂ ਦੀ ਇਹ ਕਿਸੇ ਅਖਬਾਰ ਦੇ ਵਿੱਚ ਖਬਰ ਛਪੀ ਹੈ ਕਿ ਜਿਹੜਾ ਹੈ ਨਾ ਉਹ ਵਿਆਹ ਦੀ ਰੋਟੀ, ਆਪਾਂ ਭੋਗਾਂ ਦੀ ਰੋਟੀ ਬੜੀ ਬਚਣੀ ਸ਼ੁਰੂ ਹੋ ਗਈ ਹੈ ਤੇ ਲੋਕ ਫਿਰ ਦੇਖਦੇ ਨੇ ਕਿੱਥੇ ਦੇਈਏ, ਕਿਉਂਕਿ ਲੋਕੀ ਖਾਣਾ ਛੱਡ ਗਏ ਨੇ।
ਨਾ ਖਾਓ ਨਾ ਖਵਾਓ। ਤੇ ਇਹਦਾ ਇੱਕ ਬੈਸਟ ਤਰੀਕਾ ਜੇ, ਅੱਜ ਤੋਂ 10, 20, 50 ਸਾਲ ਪੁਰਾਣੀ ਭੋਗਾਂ ਦੀ ਪਰੰਪਰਾ ਤੇ ਚਲੇ ਜਾਓ, ਉਦੋਂ ਭੋਗ ਪੈਂਦੇ ਹੀ 2 ਤੋਂ 3, 3 ਤੋਂ 4 ਸੀ। ਕਿਸੇ ਬਜ਼ੁਰਗ ਨੂੰ ਪੁੱਛ ਕੇ ਦੇਖ ਲਓ।
2 ਤੋਂ 3, 3 ਤੋਂ 4, ਉਹਦੇ ਵਿੱਚ ਖਾਸ ਅਜਿਹਾ ਕੀ ਹੁੰਦਾ ਹੁੰਦਾ ਸੀ?
ਰੋਟੀ ਦਾ ਟਾਈਮ 1 ਤੋਂ 2 ਹੈ। ਜੇ 2 ਤੋਂ 3 ਵੀ ਭੋਗ ਹੈ ਨਾ, ਤੇ 2 ਵਜੇ ਲੋਕੀ ਆਮ 2:30 ਵਜੇ ਆਉਂਦੇ ਨੇ ਘਰੋਂ, ਖਾ ਕੇ ਆਣਗੇ। 3 ਤੋਂ 4 ਹੈ, ਰੋਟੀ ਦਾ ਟਾਈਮ ਤੇ ਨਿਕਲ ਗਿਆ। ਮੈਨੂੰ ਆਪਣਾ ਬਚਪਨ ਯਾਦ ਹੈ, ਹਰ ਭੋਗ ਤੇ ਚਾਹ ਹੁੰਦੀ ਸੀ, ਰੋਟੀ ਨਹੀਂ ਸੀ ਹੁੰਦੀ। ਇਹ ਦੇਖਾ ਦੇਖੀ ਪੈ ਗਿਆ ਵੀ ਨਹੀਂ ਉਹਨੇ ਖਵਾਈ ਮੈਂ ਵੀ ਖਵਾਵਾਂ। ਅੱਛਾ, ਇਹਦੇ 'ਚ ਮੈਂ ਤੁਹਾਨੂੰ ਹੋਰ ਅਗਲੀ ਇੱਕ ਗੱਲ ਦੱਸਾਂ ਜੀ। ਮੇਰਾ ਨਮਨ ਹੈ ਜੀ ਸਾਰੇ ਪੰਜਾਬ ਵਾਸੀਆਂ ਨੂੰ। ਪੰਜਾਬ ਇੰਨੀ ਚੜ੍ਹਦੀ ਕਲਾ ਵਾਲਾ ਹੈ, ਇਹ ਆਮ ਗੱਲ ਨਹੀਂ ਜੇ। ਪੰਜਾਬੀਆਂ ਦੇ ਖੂਨ ਵਿੱਚ ਕੋਈ ਚੀਜ਼ ਹੈਗੀ ਜੇ ਜੀ। ਪੰਜਾਬ ਦੇ ਵਿੱਚ ਇੱਕ ਸੁਸਾਇਟੀ ਬਣ ਗਈ ਹੈ ਗੁਰਦੀਪ ਜੀ, ਉਹਦਾ ਨਾਮ ਹੈ ਸਾਦੇ ਰਹਿਣਾ ਸੁਸਾਇਟੀ। ਕਦੇ ਸੋਚਿਆ ਸੀ, ਸੁਣੀ ਸੀ ਇਹ ਗੱਲ ਕਦੇ? ਔਰ ਉਹ ਸਾਦੇ ਰਹਿਣਾ ਸੁਸਾਇਟੀ ਇੰਨੀ ਮਜ਼ਬੂਤ ਸੁਸਾਇਟੀ ਹੈ, ਉਹ ਕਿੰਨੀਆਂ ਹੀ ਥਾਵਾਂ ਤੇ ਕੰਧਾਂ ਤੇ ਨਾਅਰੇ ਲਿਖਾ ਰਹੇ ਨੇ, ਬੱਸਾਂ 'ਚ ਸਟਿੱਕਰ ਲਗਾ ਰਹੇ ਨੇ, ਲੋਕੀ ਮੰਗ ਮੰਗ ਕੇ ਲੈ ਰਹੇ ਨੇ ਵੀ ਸਾਨੂੰ ਵੀ ਦਿਓ, ਅਸੀਂ ਵੀ ਲਗਾਉਣਾ, ਅਸੀਂ ਵੀ ਆਪਣੇ ਗੁਰਦੁਆਰੇ ਲਾਣਾ, ਅਸੀਂ ਵੀ ਆਪਣੀ ਕਾਰ ਤੇ ਸਟਿੱਕਰ ਲਾਣਾ। ਹੋਰ ਛੱਡੋ, ਮੈਂ ਇਹ ਗੱਲ ਕਵਾਂ ਕਿ ਪੰਜਾਬ ਦੇ ਲੋਕ ਬੜੇ ਅਣਖੀਲੇ ਲੋਕ ਨੇ, ਇਹ ਪਤਾ ਨਹੀਂ ਵਿਖਾਵੇ 'ਚ ਕਿਵੇਂ ਪੈ ਗਏ। ਵਿਖਾਵਾ ਤੇ ਸਮਾਜਿਕ ਬੁਰਾਈ ਹੈ, ਤੇ ਜਿਹੜਾ ਵਿਖਾਵਾ ਕਰਦਾ ਹੈ ਉਹ ਸਮਝ ਲਓ ਆਪ ਵੀ ਤਬਾਹ ਹੋ ਰਿਹਾ ਤੇ ਸਮਾਜ ਨੂੰ ਵੀ ਤਬਾਹ ਕਰ ਰਿਹਾ। ਜਿਹੜਾ ਤੁਹਾਨੂੰ 7 ਦਿਨ ਵਿਆਹ ਦੇ 4 ਫੰਕਸ਼ਨਾਂ ਤੇ ਬੁਲਾਉਂਦਾ ਹੈ ਨਾ, ਉਹ ਤੁਹਾਨੂੰ ਮਜਬੂਰ ਕਰ ਰਿਹਾ 4 ਸੂਟ ਸਵਾਓ, ਤੁਹਾਡੀ ਵੀ ਇਕਨੋਮੀ ਖਰਾਬ ਕਰ ਰਿਹਾ ਉਹ। ਆ ਸਾਡੇ ਨਾਲ ਦੇ ਗਵਾਂਢੀ ਮੁਲਕਾਂ 'ਚ ਦੇਖੋ, ਸਿੰਗਲ ਡਿਸ਼ ਵੈਡਿੰਗ ਜੇ, ਸਿੰਗਲ ਡਿਸ਼ ਵੈਡਿੰਗ ਸਰਕਾਰ ਵੱਲੋਂ ਕਾਨੂੰਨ ਹੈ। ਔਰ ਸਾਡੀ ਭਾਰਤ ਦੀ ਲੋਕ ਸਭਾ ਦੇ ਵਿੱਚ ਪ੍ਰਾਈਵੇਟ ਮੈਂਬਰ ਬਿੱਲ ਆਇਆ ਹੋਇਆ ਇਹਦੇ ਬਾਰੇ, ਪਰ ਕਿਉਂਕਿ ਲੋਕਾਂ ਦੀ ਹਾਲੀ ਆਵਾਜ਼ ਨਹੀਂ ਉੱਠੀ। ਸਿਆਣੇ ਲੋਕ ਤੇ ਮੈਂ ਕਹਿੰਦਾ ਬਾਕੀ ਸਟੇਟਾਂ ਦੇ ਵਿੱਚ ਉਹੋ ਜਿਹਾ ਨਹੀਂ ਜੋ ਸਾਡੀ ਸਟੇਟ ਦੇ ਵਿੱਚ ਪੈ ਗਿਆ। ਸਾਡੀ ਸਟੇਟ ਵੀ ਬਿਹਤਰ ਕਰਕੇ ਨਾਰਦਰਨ ਇੰਡੀਆ ਦੇ ਵਿੱਚ ਇਹ ਜ਼ਿਆਦਾ ਹੈ।
ਇਹ ਜਿਵੇਂ ਭੋਗ ਦੀ ਗੱਲ ਚੱਲਦੀ, ਤੁਸੀਂ ਅੱਜ ਕੱਲ੍ਹ ਤਾਂ ਇਹ ਹੋ ਗਿਆ ਬਈ ਗੁਰਦੁਆਰਾ ਸਾਹਿਬ ਦੇ ਵਿੱਚ ਜਿਵੇਂ ਜਦੋਂ ਭੋਗ ਹੁੰਦਾ ਆ ਜਾਂ ਘਰਾਂ ਦੇ ਵਿੱਚ ਭੋਗ ਹੁੰਦਾ ਤਾਂ ਅਲੱਗ ਤੋਂ ਕੁਰਸੀਆਂ ਲਾਈਆਂ ਜਾਂਦੀਆਂ ਨੇ, ਇੱਕ ਸਟਾਲ ਲਗਾਏ ਤੇ ਜਾਂਦੇ ਨੇ, ਜਿਵੇਂ ਸਟਾਲ ਵਿਆਹ ਦੇ ਵਿੱਚ ਹੁੰਦੇ ਨੇ, ਉਹ ਲਾ ਕੇ ਕੁਰਸੀਆਂ 'ਤੇ ਬੈਠ ਕੇ ਖਾਂਦੇ ਨੇ, ਜਿੰਨਾ ਵੀ ਛਕਣਾ ਹੁੰਦਾ ਭੋਜਨ ਜਾਂ ਕੁਛ ਵੀ ਹੈ। ਅੱਗੇ ਪੰਡਾਲ ਹੁੰਦਾ ਸੀਗਾ, ਇਹ ਵੀ ਚੀਜ਼ਾਂ ਚੇਂਜ ਹੋਈਆਂ ਨੇ।
ਇਹ ਹੁਣ ਮੈਂ ਤੁਹਾਨੂੰ ਦੱਸਾਂ ਘਟਣੀਆਂ ਸ਼ੁਰੂ ਹੋ ਗਈਆਂ ਜੀ। ਮੇਰੇ ਕੋਲ ਡਾਟਾ ਨਹੀਂ ਹੈ ਕਿਉਂਕਿ ਹੁਣ ਮੇਰੇ ਕੋਲ ਕੋਈ ਰਿਸਰਚ ਦੀ ਟੀਮ ਨਹੀਂ ਹੈ, ਫੰਡ ਨਹੀਂ ਹੈ, ਲੇਕਿਨ ਆਬਜ਼ਰਵੇਸ਼ਨ ਲੋਕਾਂ ਦੀ ਇਹ ਹੈ ਕਿ ਲੋਕ ਬਦਲ ਰਹੇ ਨੇ।
ਹਾਂ, ਠੀਕ ਹੈ, ਸਾਰੇ ਲੋਕੀ ਇੱਕਦਮ ਸਿਆਣੇ ਨਹੀਂ ਬਣਨਗੇ, ਸਹਿਜੇ ਸਹਿਜੇ ਹੋਏਗਾ, ਹੈ ਨਾ? ਬਟ ਇਹ ਲੋਕ ਬਦਲ ਰਹੇ ਨੇ। ਤੇ ਇਹ ਜਿਹੜੀ ਮੈਂ ਤੁਹਾਨੂੰ ਦੱਸਿਆ ਸਾਦੇ ਰਹਿਣਾ ਸੁਸਾਇਟੀ, ਸਰਦਾਰ ਉਰਵਿੰਦਰ ਸਿੰਘ ਨੇ ਜੀ, ਇਹ ਰੇਲਵੇ ਤੋਂ ਰਿਟਾਇਰ ਹੋਏ ਨੇ, ਸੀਨੀਅਰ ਸੈਕਸ਼ਨ ਇੰਜੀਨੀਅਰ, ਉਹਨਾਂ ਨੇ ਫਾਊਂਡ ਕੀਤੀ ਹੈ ਸੁਸਾਇਟੀ। ਤੇ ਉਹ ਇੱਕ ਬੜਾ ਕਮਾਲ ਦਾ ਕੰਮ ਕਰ ਰਹੇ ਨੇ, ਉਹਨਾਂ ਦੀ ਪੂਰੀ ਟੀਮ ਹੈ, ਉਹ ਕਰ ਰਹੇ ਨੇ, ਉਹ ਪ੍ਰਣ ਪੱਤਰ ਭਰਵਾ ਰਹੇ ਨੇ।
ਕਿੱਦਾਂ ਦਾ?
ਲੋਕਾਂ ਨੂੰ ਕਹਿੰਦੇ ਨੇ ਵੀ ਆਹ ਫਾਰਮ ਭਰੋ ਜੀ, ਫਾਰਮ ਤੇ ਲਿਖਿਆ ਵੀ ਮੇਰੇ ਮਰਨੇ ਦੇ ਉੱਤੇ ਇਹ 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 ਕੰਮ ਨਾ ਕਰਿਓ।
ਅੱਛਾ, ਹਰੇਕ ਬੰਦੇ ਤੱਕ ਅਪਰੋਚ ਕਰੀ ਜਾ ਰਹੀ ਹੈ।
ਹਰ ਕੋਈ ਬੰਦਾ, ਜਿਵੇਂ ਆਪਾਂ ਵਿਲ ਕਰਦੇ ਨਾ ਆਪਣੀ, ਵਿਲ ਨੂੰ ਕੀ ਕਹਿੰਦੇ ਤੁਸੀਂ ਪੰਜਾਬੀ ਦੇ ਵਿੱਚ, ਹੈ ਨਾ? ਵੀ ਮੈਂ ਹੈ ਨਾ ਵੀ ਹਾਂ, ਮੇਰੀ ਇੱਛਾ ਹੈ ਵੀ ਮੇਰੀ ਪ੍ਰਾਪਰਟੀ ਇਹਨੂੰ ਜਾਏ, ਮੇਰਾ ਇਹ ਜਾਵੇ, ਵਿਲ ਕਹਿੰਦੇ ਨਾ ਆਪਾਂ, ਵਿਲ ਕਰਨੀ।
ਇੱਛਾ ਜਿਵੇਂ ਕਹਿ ਦਈਏ ਇੱਕ ਤਰ੍ਹਾਂ ਦੀ।
ਤੇ ਲੋਕ ਇਹ ਕਰ ਰਹੇ ਨੇ ਕਿ ਮੇਰੇ ਮਰਨੇ ਤੇ ਇਹ ਨਾ ਕਰੋ। ਬਹੁਤ ਸਾਰੇ ਬਜ਼ੁਰਗਾਂ ਨੇ, ਪਰਿਵਾਰਾਂ ਨੇ ਐਜ਼ ਏ ਫੈਮਿਲੀ ਉਹ ਫਾਰਮ ਭਰੇ ਨੇ, 1000 ਤੋਂ ਵੱਧ ਫਾਰਮ ਭਰੇ ਜਾ ਚੁੱਕੇ ਨੇ। ਤੇ ਹਾਲੀ ਉਹ ਸੱਜਣ ਮੈਂ ਕਹਿੰਦੇ ਨੇ ਜੀ ਅਸੀਂ ਤੇ ਪੂਰੇ ਪੰਜਾਬ ਵਿੱਚ ਇਹ ਲਹਿਰ ਚਲਾਣੀ। ਅੱਛਾ, ਹੁਣ ਸਪੋਜ਼ ਕਰੋ ਮੈਂ ਇਹ ਫਾਰਮ ਭਰਿਆ, ਮੈਂ ਆਪਣੇ ਘਰ ਦੇ ਵਿੱਚ ਫਜ਼ੂਲ ਖਰਚੀ ਦਾ ਭੋਗ ਨਹੀਂ ਕਰਦਾ, ਹੈ ਨਾ? ਅੱਛਾ, ਜਿਹੜੇ ਭੋਗ ਦੇ ਵੀ ਪੈਸੇ ਨਾ ਪੁਰਾਣੇ ਲੋਕ ਪਿੰਗਲਵਾੜੇ ਦਿੰਦੇ ਸੀ, ਲੋੜਵੰਦ ਨੂੰ ਦਿੰਦੇ ਸੀ। ਹੁਣ ਕਿਉਂਕਿ ਤੁਸੀਂ ਮਹਿੰਗੀ ਰੋਟੀ ਖਵਾ ਦਿੰਦੇ ਹੋ ਤੇ ਪਿੰਗਲਵਾੜੇ ਨੂੰ ਵੀ ਦੇਣਾ ਬੰਦ ਹੋ ਗਏ ਤੇ ਕਿਸੇ ਲੋੜਵੰਦ ਨੂੰ ਵੀ ਦੇਣਾ ਬੰਦ ਹੋ ਗਏ। ਇਹਦਾ ਇਹ ਗੱਲ ਹੋਈ ਨਾ। ਅੱਛਾ, ਜੇ ਮੇਰੇ ਪਿਤਾ ਜੀ ਨੇ ਮੇਰੇ ਕਿਸੇ ਨੇ ਲਿਖ ਦਿੱਤਾ ਹੈ, ਫਾਰਮ ਸਾਈਨ ਕਰ ਦਿੱਤੇ ਨੇ, ਹੈ ਨਾ, ਤੇ ਮੈਨੂੰ ਰਿਸ਼ਤੇਦਾਰ ਕਹਿਣ ਬਈ ਤੂੰ ਕਰ ਭਈਏ, ਤੇ ਮੈਂ ਕਹਾਂਗਾ ਮੇਰੇ ਪਿਤਾ ਜੀ ਤੇ ਭਾਈ ਫਾਰਮ ਭਰ ਕੇ ਗਏ ਨੇ। ਨਹੀਂ, ਇਹ ਬੜਾ ਵੱਡਾ ਫਾਇਦਾ ਜੀ। ਨਹੀਂ ਤੇ ਅੱਗੇ ਲੋਕੀ ਕਹਿੰਦੇ ਸੀ ਮੇਰੇ ਘਰ ਦੇ ਜਿਹੜੇ ਨੇ ਰਿਸ਼ਤੇਦਾਰਾਂ ਦੀ ਗੱਲ 'ਚ। ਅੱਛਾ, ਜਿਹੜਾ ਤੁਸੀਂ ਸਵਾਲ ਕੀਤਾ ਸੀ ਕਿ ਲੋਕੀ ਉਕਸਾਉਂਦੇ ਨੇ, ਮੇਰੇ ਕੋਲ ਬੜੇ ਐਗਜ਼ਾਮਪਲ ਜੇ ਜੀ। ਯੂਨੀਵਰਸਿਟੀ ਦੇ ਉਹ ਜਿਹੜੇ 3 ਸਾਲ ਮੈਂ ਉਸ ਉਤਸ਼ਾਹ ਪ੍ਰੋਜੈਕਟ ਤੇ ਕੰਮ ਕੀਤਾ, ਮੈਂ ਬਹੁਤ ਟਰੈਵਲ ਕੀਤਾ ਤੇ ਬਹੁਤ ਜ਼ਿਆਦਾ ਲੋਕਾਂ ਦੀ ਮੈਨੂੰ ਨਾ ਨਬਜ਼ ਮੈਂ ਪੜ੍ਹੀ ਹੈ। ਇੱਕ ਜਗ੍ਹਾ ਤੇ ਇੱਕ ਕਿਸਾਨਾਂ ਦੀ ਮੀਟਿੰਗ ਸੀ ਤੇ ਇੱਕ ਕਿਸਾਨ ਕਹਿਣ ਲੱਗਾ ਕਿ ਕੁਝ ਸਮਾਂ ਪਹਿਲਾਂ ਮੇਰੇ ਘਰ ਬਜ਼ੁਰਗ